ਇਸ Rally ਤੇ ਬਿਆਨ ਆਇਆ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਕੀ ਗੱਲ? ਤਾਂ ਕਾਂਗਰਸੀ ਆਗੂ Sukhjinder Singh Randhawa ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਰੰਧਾਵਾ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦਾ ਅੱਜ ਨਵਤੇਜ ਚੀਮਾ ਹੋਰਾਂ ਨੂੰ ਸਮਰਥਨਾਂ ਦਾ ਸਮਰਥਕਾਂ ਦਾ ਹੁੰਗਾਰਾ ਮਿਲਿਆ?
ਇਹ ਸਮਰਥਨ ਜਿੱਤ ਵੇਖੋ, ਕਾਂਗਰਸ ਦੀ ਜਿਹੜੀ ਇਹ ਮੀਟਿੰਗ ਹੈ ਔਰ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਇਹ ਚੱਲੀਆਂ ਨੇ ਕਿ ਬਲਾਕ ਲੈਵਲ ਔਰ ਮੰਡਲ ਲੈਵਲ ਦੇ ਜਿਹੜੇ ਲੀਡਰ ਨੇ, ਉਹਨਾਂ ਇਕੱਠੇ ਕਰਕੇ ਗਰਾਸ ਰੂਟ ਤੇ ਜਿਹੜੇ ਸਾਡੇ ਪਿੰਡਾਂ 'ਚ ਬੈਠੇ ਨੇ ਤੇ ਬੂਥ ਤੇ ਬੈਠੇ, ਉਹਨਾਂ ਵਰਕਰ ਨੂੰ, ਦਸ ਦਸ ਵਰਕਰ ਜਿਹੜੇ ਨੇ, ਚੌਵੀ ਚੌਵੀ ਅਸੀਂ ਮੈਂਬਰ ਵੈਸੇ ਬਣਾਏ ਨੇ, ਉਹਨਾਂ ਸਾਰਿਆਂ ਨੂੰ ਬੁਲਾ ਕੇ ਪੂਰੇ ਹਿੰਦੁਸਤਾਨ 'ਚ ਕਾਂਗਰਸ ਦੀ ਮੁਹਿੰਮ ਚਲਾ ਰਹੇ ਹਾਂ।
ਬਿਲਕੁਲ, ਤੁਹਾਡੀ ਅੱਜ ਪਰਿਵਰਤਨ Rally ਅੱਜ ਰਾਣਿਆਂ ਕਰਕੇ ਵੀ ਕਾਫੀ ਸੁਰਖੀਆਂ 'ਚ ਸੀ ਵੀ ਇੱਕ ਸ਼ਹਿਰ ਇੱਕ ਧਰਤੀ ਤੇ।
ਨਹੀਂ, ਪਰਿਵਰਤਨ Rally ਨਹੀਂ ਇਹਨੂੰ ਕਿਹਾ ਜਾ ਸਕਦਾ, ਇਹ ਕਾਂਗਰਸ ਦੀ Rally, ਇਹਨੂੰ ਪਰਿਵਰਤਨ ਨਹੀਂ ਕਿਹਾ ਜਾ ਸਕਦਾ। ਔਰ ਇੱਥੇ ਜਿਹੜੇ ਕਾਂਗਰਸ ਦੇ ਬਲਾਕ ਪ੍ਰਧਾਨ ਆ, ਉਹਨਾਂ ਨੇ ਮੀਟਿੰਗ ਕੀਤੀ ਹੈ।
ਇੱਕ ਰਾਣਾ ਗੁਰਜੀਤ ਹੋਰਾਂ ਦੀ ਇਸ Rally ਤੇ ਬਿਆਨ ਆਇਆ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਕੀ ਗੱਲ?
ਨਹੀਂ, ਵੇਖੋ, ਇਹ ਤੇ ਮੇਰਾ ਨਹੀਂ ਖਿਆਲ ਕਿ ਨਾ ਬੁਲਾਇਆ ਹੋਵੇ। ਇਹ ਪ੍ਰਧਾਨ ਜੀ ਨੂੰ ਔਰ ਇੱਥੋਂ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜੇ, ਉਹਨਾਂ ਨੂੰ ਪਤਾ, ਮੈਨੂੰ ਜ਼ਰੂਰ ਬੁਲਾਵਾ ਆਇਆ ਸੀ, ਮੈਂ ਆਇਆ।
ਇੱਕ ਤਸਵੀਰ ਹੋਰ ਹੈ, ਦੁਆਬੇ ਦੇ ਅ, ਬੜੇ ਉੱਘੇ ਦਿੱਗਜ ਤੁਹਾਡੇ ਹੀ ਲੀਡਰ ਹੀ ਗੈਰ ਹਾਜ਼ਰ ਦਿਖੇ ਨੇ ਇੱਥੇ।
ਪਤਾ ਨਹੀਂ ਕੌਣ ਨੇ।
ਪ੍ਰਗਟ ਸਿੰਘ ਹੋਰੀ ਹੋ ਗਏ, ਚੰਨੀ ਹੋਰੀ ਹੋ ਗਏ, ਕੋਟਲੀ ਹੋਰੀ ਹੋ ਗਏ।
ਨਹੀਂ, ਇੱਥੇ ਜਿਹੜੀ ਇਹ ਇਹ ਦੇਖੋ, ਇਹਨਾਂ ਨੇ ਆਪਣੇ ਬਲਾਕ ਲੈਵਲ ਤੇ ਨੇ। ਹੁਣ ਜੇ ਮੇਰੇ ਡੇਰਾ ਬਾਬਾ ਨਾਨਕ ਹੋਏਗੀ ਤੇ ਮੈਂ ਸਾਰੇ ਨਹੀਂਗੇ ਬੁਲਾਉਣੇ, ਠੀਕ ਹੈ ਨਾ?
ਜੀ।
ਕਿ ਜੇ ਮੈਂ ਮੈਂ ਵੀ ਕਰਾਂਗਾ ਆਪਣੇ ਬਲਾਕ ਦੀ ਮੀਟਿੰਗ, ਸਰਦਾਰ ਪ੍ਰਗਟ ਸਿੰਘ ਨੇ ਵੀ ਕਰਨੀ ਹੈ, ਸਾਰੇ ਹੀ ਕਰਨੀਆਂ ਨੇ।
ਜੀ।